ਤੇ ਆਪ ਸਭ ਦਾ ਸਵਾਗਤ ਕਰਦਾ। ਤੁਸੀਂ ਦੇਖ ਰਹੇ ਹੋ Ahmedgarh News। ਇਸ ਵਕਤ ਖੜੇ ਹਾਂ ਮਲੇਰਕੋਟਲਾ ਰੋਡ ਦੇ ਉੱਤੇ, ਅਕਬਰਪੁਰ ਛੰਨਾ ਪਿੰਡ ਦੇ ਨਜ਼ਦੀਕ ਖੜੇ ਹੈਗੇ ਆ। ਕਪਲਾ ਰਿਸੋਰਟਸ ਤੁਸੀਂ ਦੇਖ ਰਹੇ ਹੋ, ਉਹਦੇ ਬਿਲਕੁਲ ਸਾਹਮਣੇ ਇੱਕ ਬਹੁਤ ਹੀ ਜ਼ਬਰਦਸਤ ਜਿਹੜਾ ਐਕਸੀਡੈਂਟ ਹੋਇਆ ਹੈਗਾ। ਉਹ ਐਕਸੀਡੈਂਟ ਕਿਸ ਤਰ੍ਹਾਂ ਹੋਇਆ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਅਕਤੀ ਦੀ ਜਿਹੜੀ ਹੈਗੀ ਆ ਮੌਕੇ ਤੇ ਮੌਤ ਹੋ ਚੁੱਕੀ ਹੈ। ਤੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ ਵੱਡਾ ਜਿਹੜਾ ਹੈਗਾ ਐਕਸੀਡੈਂਟ ਇੱਥੇ ਹੋਇਆ ਹੈਗਾ। ਤੇ ਸਕ੍ਰੈਚ ਦੇਖੋ ਸੜਕ ਦੇ ਉੱਤੇ ਕਿੱਡਾ ਲੰਮਾ, ਕਾਫੀ ਦੂਰ ਤੋਂ ਇਸ ਵਿਅਕਤੀ ਨੂੰ ਜਿਹੜਾ ਘੜੀਸਦੇ ਹੋਏ ਲੈ ਕੇ ਕੋਈ ਵਹੀਕਲ ਆਇਆ ਹੈਗਾ। ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਇਹ ਵਿਅਕਤੀ ਕੌਣ ਹੈ, ਪਰ ਜੋ ਮੁੱਢਲੀ ਜਾਂਚ ਦੇ ਵਿੱਚ ਸਾਨੂੰ ਦੱਸਿਆ ਗਿਆ, ਮੁੱਢਲੀ ਗੱਲਬਾਤ ਦੇ ਵਿੱਚ ਸਾਨੂੰ ਇਹੀ ਦੱਸਿਆ ਗਿਆ ਕਿ ਇਹ ਜਿਹੜਾ ਹੈਗਾ ਪੰਜਾਬ ਦਾ ਰਹਿਣ ਵਾਲਾ ਨਹੀਂ, ਇਹ ਜਿਹੜਾ ਹੈਗਾ ਪਰਦੇਸੀ ਕੋਈ ਨੌਜਵਾਨ ਹੈਗਾ ਜਿਸ ਦੀ ਮੌਕੇ ਤੇ ਜਿਹੜੀ ਮੌਤ ਹੋਈ ਆ। ਸੋ ਇੱਥੇ ਸਾਡੇ ਪੰਜਾਬ ਪੁਲਿਸ, ਉਹਨਾਂ ਦੀਆਂ ਗੱਡੀਆਂ ਪਹੁੰਚ ਚੁੱਕੀਆਂ ਨੇ ਮੌਕੇ ਦੇ ਉੱਤੇ ਤੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ। Ahmedgarh News ਤੇ ਤੁਹਾਡਾ ਸਵਾਗਤ ਹੈ ਜੀ। ਸਰ, ਕਿਸ ਤਰ੍ਹਾਂ ਹੋਇਆ ਹਾਦਸਾ, ਦੱਸੋਗੇ ਕੁਛ?
ਤਾਂ ਮੌਕੇ ਤੇ ਬਾਅਦ ਚ ਪਹੁੰਚੇ ਸਰ।
ਅੱਛਾ।
ਐਕਸੀਡੈਂਟ ਹੋਣ ਤੋਂ ਬਾਅਦ ਪਹੁੰਚੇ ਆ।
ਤੁਹਾਨੂੰ ਹਜੇ ਨਹੀਂ ਪਤਾ ਲੱਗਿਆ ਕਿਸ ਵਹੀਕਲ ਦੇ ਨਾਲ ਟਕਰਾਇਆ ਇਹ?
ਨਾ ਸਰ, ਮੌਕੇ ਦਾ ਕੋਈ ਗਵਾਹ ਹਜੇ ਹਾਜ਼ਰ ਨਹੀਂ ਇੱਥੇ।
ਹਾਂਜੀ।
ਜਦੋਂ ਕੋਈ ਆਊਗਾ।
ਤੇ ਵਹੀਕਲ ਵੀ ਨਹੀਂ ਪਤਾ?
ਵਹੀਕਲ ਵੀ ਸਰ, ਪੜਤਾਲ ਦਾ ਵਿਸ਼ਾ ਜੀ, ਬਾਅਦ ਚ ਕਰ ਲਾਂਗੇ।
ਪਰ ਅਜੇ ਨਹੀਂ ਪਤਾ ਕੁਝ ਲੱਗਿਆ ਹੈਗਾ ਫਿਲਹਾਲ। ਸੋ ਜਿਸ ਤਰ੍ਹਾਂ ਕਿ ਤੁਸੀਂ ਸੁਣਿਆ, ਤੋ ਇਹਨਾਂ ਨੇ ਦੱਸਿਆ ਹੈਗਾ ਕਿ ਅਜੇ ਸਾਨੂੰ ਕੁਝ ਨਹੀਂ ਪਤਾ ਲੱਗਿਆ ਕਿ ਇਹ ਕਿਸ ਤਰ੍ਹਾਂ ਐਕਸੀਡੈਂਟ ਹੋਇਆ ਹੈਗਾ ਤੇ ਕਿਸ ਵਹੀਕਲ ਦੇ ਨਾਲ ਟਕਰਾਇਆ, ਕਿਸ ਤਰ੍ਹਾਂ ਟਕਰਾਇਆ ਹੈਗਾ, ਇਹਦਾ ਹਜੇ ਕੁਝ ਵੀ ਨਹੀਂ ਪਤਾ ਲੱਗਿਆ ਹੈਗਾ। ਤੁਸੀਂ ਰਿਸ਼ਤੇਦਾਰ? ਸੋ ਸਾਡੇ ਨਾਲ ਜੋ ਵਿਅਕਤੀ ਜਿਸ ਦੀ ਮੌਤ ਹੋ ਚੁੱਕੀ ਆ, ਉਹਦੇ ਕੋਈ ਰਿਸ਼ਤੇਦਾਰ ਖੜੇ ਨੇ। ਹਾਂਜੀ, ਕੀ ਨਾਂ ਤੁਹਾਡਾ? ਕੀ ਨਾਂ ਤੁਹਾਡਾ? ਹੈਂ? ਸੁਰਜੀਤ। ਹਾਂਜੀ, ਕਿੱਥੋਂ ਦਾ ਰਹਿਣ ਵਾਲਾ ਸੀ? ਯੂਪੀ ਦਾ। ਕੀ ਲੱਗਦਾ ਤੁਹਾਡਾ?
ਸਾੜੂ।
ਹਾਂਜੀ?
ਸਾੜੂ, ਸਾੜੂ।
ਸਾਡੂ ਲੱਗਦਾ। ਅੱਛਾ, ਕਿਸ ਤਰ੍ਹਾਂ ਹੋਇਆ ਹਾਦਸਾ, ਪਤਾ ਲੱਗਿਆ ਕੁਛ?
ट्रक से हुआ।
ਹੈਂ?
ट्रक से।
ਟਰੈਕਟਰ? ਟਰੱਕ ਨਾਲ। ਟਰੱਕ ਨਾਲ। ਟਰੱਕ ਚਲਾ ਕੇ ਦੌੜ ਗਿਆ, ਪਤਾ ਨਹੀਂ ਲੱਗਿਆ ਟਰੱਕ ਵਾਲਾ ਕੌਣ ਸੀ? ਨਹੀਂ ਪਤਾ ਲੱਗਿਆ। ਤੁਹਾਨੂੰ ਕਿੰਨੀ ਕੁ ਦੇਰ ਬਾਅਦ ਪਤਾ? 15-20 ਮਿੰਟ ਬਾਅਦ ਪਤਾ ਲੱਗਿਆ। ਕੁਛ ਇਹ ਬੰਦਾ ਕੋਈ ਨਸ਼ਾ ਨੁਸ਼ਾ ਤਾਂ ਨਹੀਂ ਕਰਦਾ ਸੀ? ਠੀਕ ਠਾਕ ਸੀਗਾ? ਕੀ ਕੰਮ ਕਰਦਾ ਸੀ?
रेलवे में है।
ਰੇਲਵੇ 'ਚ?
हाँ।
ਕਿੰਨੇ ਬੱਚੇ ਇਹਦੇ?
बच्चे नहीं।
ਅਜੇ ਅਨਮੈਰਿਡ ਸੀ?
नहीं, मैरिज है, मैरिज।
ਮੈਰਿਡ ਸੀ, ਅੱਛਾ। ਤਾਂ ਫਿਰ ਮੈਰਿਜ ਨੂੰ ਥੋੜੀ ਦੇਰ ਹੋਈ ਹੋਣੀ ਆ। ਕਿੰਨੀ ਕੁ ਉਮਰ ਸੀ?
उम्र का 40 के करीब में होगी।
40 ਕੁ ਦੇ ਕਰੀਬ। ਸੋ ਜਿਸ ਤਰ੍ਹਾਂ ਕਿ ਤੁਸੀਂ ਸੁਣਿਆ ਕਿ 40 ਕੁ ਸਾਲ ਦੀ ਉਮਰ ਸੀ, ਯੂਪੀ ਦਾ ਰਹਿਣ ਵਾਲਾ ਸੀਗਾ ਇਹ ਨੌਜਵਾਨ। ਕਿਸ ਤਰ੍ਹਾਂ ਹਾਦਸਾ ਹੋਇਆ ਹਜੇ ਕੁਝ ਪਤਾ ਨਹੀਂ ਲੱਗਿਆ ਹੈਗਾ, ਪਰ ਇਹ ਜਾਂਚ ਦਾ ਵਿਸ਼ਾ, ਪੁਲਿਸ ਪਹੁੰਚ ਚੁੱਕੀ ਹੈ। ਪੁਲਿਸ ਵੱਲੋਂ ਵੀ ਦੱਸਿਆ ਗਿਆ ਸਾਨੂੰ ਕਿ ਉਹਨਾਂ ਨੂੰ ਕੁਝ ਵੀ ਹਜੇ ਨਹੀਂ ਪਤਾ ਹੈਗਾ, ਪਰ ਜੋ ਤੁਸੀਂ ਦੇਖ ਸਕਦੇ ਤੋ ਇੱਥੇ ਤੱਕ ਦੇਖ ਲਓ ਤੁਸੀਂ ਤੇ ਇਹ ਸਾਰਾ ਜਿਹੜਾ ਹੈਗਾ ਜਾ ਰਿਹਾ ਹੈਗਾ। ਸੋ ਹਜੇ ਇਹ ਕੁਝ ਇਹ ਪਤਾ ਨਹੀਂ ਲੱਗਿਆ ਵੀ ਹਾਦਸਾ ਕਿਸ ਦੇ ਨਾਲ ਹੋਇਆ, ਕਿਸ ਤਰ੍ਹਾਂ ਹੋਇਆ, ਪਰ ਦੱਸਿਆ ਜਾ ਰਿਹਾ ਕਿ ਟਰੱਕ ਦੇ ਨਾਲ ਹੋਇਆ। ਟਰੱਕ ਵਾਲਾ ਹਜੇ ਜਿਹੜਾ ਹੈਗਾ ਉਹ ਫਰਾਰ ਆ, ਇੱਥੇ ਕੋਈ ਟਰੱਕ ਨਹੀਂ। ਵੀਡੀਓ ਨੂੰ ਦੇਖਦੇ ਨੇ, ਸ਼ੇਅਰ ਕਰ ਦਿਓ। ਸੋ ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦਾ। ਸੋ ਪੁਲਿਸ, ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਦੀਆਂ ਗੱਡੀਆਂ ਨੇ ਜਿਹੜੀਆਂ ਕੀਤੀ ਆ, ਉਹਨਾਂ ਵੱਲੋਂ ਦੱਸਿਆ ਗਿਆ ਹੈਗਾ ਕਿ ਸਾਨੂੰ ਹਜੇ ਨਹੀਂ ਕੁਝ ਪਤਾ ਹੈਗਾ, ਜਾਂਚ ਦਾ।